ਦੋਨੋਂ ਭੈਣਾਂ ਇੱਕ ਦੂਜੀ ਦਾ ਹੱਥ ਫੜ ਰੇਲਵੇ ਟਰੈਕ ਤੇ ਖੜ ਗਈਆਂ ਤੇ ਦੂਸਰੇ ਪਾਸਿਓਂ ਟ੍ਰੇਨ ਆ ਗਈ। ਟ੍ਰੇਨ ਦੇ ਲੋਕੋ ਪਾਇਲਟ ਨੇ ਜਦੋਂ ਦੋਵਾਂ ਭੈਣਾਂ ਨੂੰ ਇੱਕ ਦੂਜੇ ਦਾ ਹੱਥ ਫੜੇ ਰੇਲਵੇ ਟਰੈਕ ਦੇ ਉੱਪਰ ਖੜੇ ਦੇਖਿਆ ਤਾਂ ਉਹਨੇ ਹਾਰਨ ਵਜਾਉਣੇ ਸ਼ੁਰੂ ਕਰ ਦਿੱਤੇ, ਪਰ ਉਹ ਲੜਕੀਆਂ ਉੱਥੋਂ ਪਾਸੇ ਨਹੀਂ ਸੀ ਹੋ ਰਹੀਆਂ। ਲੋਕੋ ਪਾਇਲਟ ਨੇ ਲਗਾਤਾਰ ਕੋਸ਼ਿਸ਼ ਕੀਤੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਲੜਕੀਆਂ ਨੂੰ ਪਾਸੇ ਹਟਾਇਆ ਜਾਵੇ। ਲਗਾਤਾਰ ਉਹ ਹਾਰਨ ਦਿੰਦਾ ਰਿਹਾ, ਝੰਡੀ ਦਿਖਾਉਂਦਾ ਰਿਹਾ, ਪਰ ਦੋਨੇ ਲੜਕੀਆਂ ਇੱਕ ਦੂਜੀ ਦਾ ਹੱਥ ਫੜ ਅਡੋਲ ਖੜੀਆਂ ਰਹੀਆਂ ਤੇ ਰੇਲ ਜਿਹੜੀ ਨੇੜੇ ਨੇੜੇ ਆਉਂਦੀ ਗਈ। ਜਦੋਂ ਟ੍ਰੇਨ ਕੁੜੀਆਂ ਦੇ ਬਿਲਕੁਲ ਨੇੜੇ ਆ ਗਈ, ਤਦ ਵੀ ਉਹ ਕੁੜੀਆਂ ਰੇਲਵੇ ਟਰੈਕ ਤੋਂ ਪਾਸੇ ਨਹੀਂ ਹਟੀਆਂ ਤੇ ਟ੍ਰੇਨ ਨੇ ਜ਼ੋਰਦਾਰ ਟੱਕਰ ਉਹਨਾਂ ਕੁੜੀਆਂ ਨੂੰ ਮਾਰੀ ਤੇ ਜਿਉਂ ਹੀ ਟ੍ਰੇਨ ਦੀ ਟੱਕਰ ਉਹਨਾਂ ਕੁੜੀਆਂ ਦੇ ਨਾਲ ਵੱਜੀ, ਦੋਹਾਂ ਕੁੜੀਆਂ ਦੀ ਮੌਕੇ ਤੇ ਮੌਤ ਹੋ ਗਈ। ਇਹ ਦੋਨੇ ਕੁੜੀਆਂ ਚਾਚੇ ਤਾਏ ਦੀਆਂ ਭੈਣਾਂ ਦੱਸੀਆਂ ਜਾ ਰਹੀਆਂ। ਇੱਕ ਕੁੜੀ ਦਾ ਨਾਮ ਮੁਸਕਾਨ ਤੇ ਉਹਦੀ ਉਮਰ 18 ਕੁ ਸਾਲ ਦੀ ਦੱਸੀ ਜਾ ਰਹੀ ਆ ਤੇ ਦੂਜੀ 17 ਕੁ ਸਾਲ ਦੀ ਉਹਦੇ ਚਾਚੇ ਦੀ ਕੁੜੀ ਸੀ। ਇਹ ਦੋਨੇ ਭੈਣਾਂ ਇੱਕ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ ਤੇ ਇੱਕ 11ਵੀਂ ਕਲਾਸ ਦੇ ਵਿੱਚ ਪੜ੍ਹਦੀ। ਦੋਨੇ ਭੈਣਾਂ ਘਰੋਂ ਕਿਸੇ ਗੱਲ ਕਰਕੇ, ਕੋਈ ਲੜਾਈ ਝਗੜੇ ਕਰਕੇ ਨਿਰਾਸ਼ ਹੋ ਕੇ ਘਰ ਤੋਂ ਨਿਕਲੀਆਂ ਸੀ ਤੇ ਫੇਰ ਆ ਕੇ ਰੇਲਵੇ ਟਰੈਕ ਦੇ ਉੱਪਰ ਟ੍ਰੇਨ ਦੀ ਉਡੀਕ ਕਰਨ ਲੱਗੀਆਂ। ਜਿਉਂ ਹੀ ਇਹਨਾਂ ਨੂੰ ਪਤਾ ਲੱਗਾ ਕਿ ਟ੍ਰੇਨ ਦਾ ਸਮਾਂ ਹੋ ਗਿਆ, ਟ੍ਰੇਨ ਇੱਥੇ ਪਹੁੰਚਣ ਵਾਲੀ ਆ, ਤਾਂ ਦੋਨੇ ਭੈਣਾਂ ਟ੍ਰੇਨ ਨੂੰ ਜਦੋਂ ਦੂਰੋਂ ਉਹਨਾਂ ਨੇ ਦੇਖਿਆ ਟ੍ਰੇਨ ਆਉਂਦੀ ਤੇ ਆ ਕੇ ਰੇਲਵੇ ਟਰੈਕ ਦੇ ਉੱਪਰ ਖੜ ਗਈਆਂ। ਤਾਂ ਬਥੇਰਾ ਲੋਕੋ ਪਾਇਲਟ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਕੁੜੀਆਂ ਨੂੰ ਬਚਾਇਆ ਜਾਵੇ, ਪਰ ਦੋਨੇ ਕੁੜੀਆਂ ਅਡੋਲ ਉਸੇ ਹੀ ਤਰੀਕੇ ਦੇ ਨਾਲ ਰੇਲਵੇ ਟਰੈਕ ਦੇ ਉੱਪਰ ਖੜੀਆਂ ਰਹੀਆਂ। ਛੋਟੀਆਂ-ਛੋਟੀਆਂ ਬੱਚੀਆਂ ਹੀ ਸੀ ਇਹ, ਕਿਉਂਕਿ ਇੱਕ 11ਵੀਂ ਕਲਾਸ ਦੇ ਵਿੱਚ ਪੜ੍ਹਦੀ ਆ ਤੇ ਇੱਕ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਆ। ਤੁਰੰਤ ਹੀ ਇਸ ਘਟਨਾ ਦੀ ਸੂਚਨਾ ਲੋਕੋ ਪਾਇਲਟ ਵੱਲੋਂ ਆਰਪੀਐਫ ਤੇ ਜੀਆਰਪੀ ਨੂੰ ਦਿੱਤੀ ਜਾਂਦੀ ਆ। ਉਹ ਮੌਕੇ ਤੇ ਪਹੁੰਚਦੇ ਨੇ, ਕੁੜੀਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਭੇਜਦੇ ਨੇ ਮੈਡੀਕਲ ਕਾਲਜ ਦੇ ਅੰਦਰ। ਇਹ ਘਟਨਾ ਫਿਰੋਜ਼ਾਬਾਦ ਦੇ ਸ਼ਿਕੋਹਾਬਾਦ ਦੀ ਦੱਸੀ ਜਾ ਰਹੀ ਆ, ਜਿੱਥੇ ਇਹ ਦੋਨੇ ਚਾਚੇ ਤਾਏ ਦੀਆਂ ਭੈਣਾਂ ਦਾ ਆਪਸ ਵਿੱਚ ਕਾਫੀ ਪਿਆਰ ਸੀ, ਆਪਸ ਵਿੱਚ ਸਮਝ ਕਾਫੀ ਮਿਲਦੀ ਸੀ ਤੇ ਜਦੋਂ ਇਹਨਾਂ ਕੁੜੀਆਂ ਦੀ ਘਰ ਦੇ ਅੰਦਰ ਕਿਸੇ ਗੱਲ ਨੂੰ ਲੈ ਕੇ ਤਨਾ ਤਣੀ ਹੁੰਦੀ ਆ, ਕੋਈ ਲੜਾਈ ਝਗੜਾ ਘਰ ਦੇ ਅੰਦਰ ਹੁੰਦਾ, ਤਾਂ ਦੋਨੇ ਕੁੜੀਆਂ ਮਾੜੀ ਮੋਟੀ ਮਾਪਿਆਂ ਦੀ ਝਿੜਕ ਕਰਕੇ ਨਿਰਾਸ਼ ਹੋ ਕੇ ਰੇਲਵੇ ਟਰੈਕ ਦੇ ਉੱਪਰ ਆਉਂਦੀਆਂ ਤੇ ਰੇਲਵੇ ਟਰੈਕ ਦੇ ਉੱਪਰ ਆ ਕੇ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਆ। ਬੇਹੱਦ ਮੰਦਭਾਗੀ ਘਟਨਾ ਕਿ ਛੋਟੇ-ਛੋਟੇ ਬੱਚੇ ਮਾਪਿਆਂ ਦੀ ਛੋਟੀ ਜਿਹੀ ਝਿੜਕ ਵੀ ਨਹੀਂ ਸਹਾਰਦੇ ਤੇ ਖੁਦਕੁਸ਼ੀ ਕਰਨ ਵੱਲ ਤੁਰ ਪੈਂਦੇ ਨੇ। ਅਜਿਹੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਅੱਜ ਤੱਕ ਸਾਹਮਣੇ ਆ ਚੁੱਕੀਆਂ ਨੇ। ਜੇਕਰ ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਕਰਕੇ ਡਾਂਟਦੇ ਨੇ ਜਾਂ ਫਿਰ ਕੋਈ ਗੇਮ ਖੇਡਣ ਤੋਂ ਰੋਕਦੇ ਨੇ ਜਾਂ ਕਿਸੇ ਹੋਰ ਚੰਗੇ ਮਾੜੇ ਕੰਮ ਤੋਂ ਰੋਕਿਆ ਜਾਂਦਾ ਮਾਪਿਆਂ ਵੱਲੋਂ, ਤਾਂ ਬੱਚੇ ਕਈ ਵਾਰ ਅਜਿਹੇ ਗਲਤ ਕਦਮ ਚੁੱਕਣ ਵੱਲ ਤੁਰ ਪੈਂਦੇ ਨੇ।
ਜਿਵੇਂ ਸਾਡੇ ਪੰਜਾਬ ਤੋਂ ਪਿਛਲੇ ਦਿਨੀਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਇੱਕ ਲੜਕੀ ਐਵੇਂ ਹੀ ਉਹਦੇ ਪੜ੍ਹਾਈ ਵਿੱਚ ਨੰਬਰ ਘੱਟ ਆਏ, ਮਾਪਿਆਂ ਨੇ ਥੋੜ੍ਹਾ ਬਹੁਤਾ ਝਿੜਕਿਆ ਤੇ ਉਹ ਜਾ ਕੇ ਕਿਸੇ ਡੇਰੇ ਦੇ ਉੱਪਰ ਚਲੀ ਗਈ ਸੀ। ਘਰ ਦੇ ਉਹਨੂੰ ਲੱਭ ਰਹੇ ਸੀ, ਤਾਂ ਫਿਰ ਜਦੋਂ ਉਹਨਾਂ ਨੂੰ ਉਹ ਲੜਕੀ ਮਿਲਦੀ ਆ ਤਾਂ ਫਿਰ ਘਰਦਿਆਂ ਦੀ ਜਾਨ ਵਿੱਚ ਜਾਨ ਆਉਂਦੀ ਆ ਕਿ ਚਲੋ ਸਾਡੀ ਲੜਕੀ ਸਹੀ ਸਲਾਮਤ ਸਾਨੂੰ ਮਿਲ ਹੀ ਗਈ। ਪਰ ਅੱਜ ਕੱਲ੍ਹ ਬੱਚੇ ਨਿੱਕੀ ਨਿੱਕੀ ਵੀ ਮਾਪਿਆਂ ਦੀ ਝਿੜਕ ਨਹੀਂ ਸਹਾਰਦੇ, ਜਿਹਦੇ ਕਰਕੇ ਉਹ ਵੱਡੇ ਕਦਮ, ਗਲਤ ਕਦਮ ਉਠਾਉਣ ਵੱਲ ਚਲੇ ਜਾਂਦੇ ਨੇ। ਇਹ ਬੇਹੱਦ ਮੰਦਭਾਗੀ ਘਟਨਾ ਕਿ ਇੱਕ ਕੁੜੀ 11ਵੀਂ ਕਲਾਸ ਵਿੱਚ ਪੜ੍ਹਦੀ ਸੀ, 17 ਸਾਲਾਂ ਦੀ ਸੀ, ਤੇ ਦੂਸਰੀ ਕੁੜੀ 18 ਸਾਲਾਂ ਦੀ ਜੋ 12ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਮਾਪਿਆਂ ਨੇ ਥੋੜ੍ਹਾ ਬਹੁਤਾ ਝਿੜਕ ਦਿੱਤਾ, ਜਿਹਦੇ ਕਰਕੇ ਇਹ ਦੋਨੇ ਭੈਣਾਂ ਨਿਰਾਸ਼ ਹੋ ਕੇ, ਮਾਪਿਆਂ ਨਾਲ ਨਾਰਾਜ਼ ਹੋ ਕੇ ਘਰੋਂ ਨਿਕਲ ਤੁਰੀਆਂ ਤੇ ਜਾ ਕੇ ਆਪਣੀ ਜਾਨ ਗਵਾ ਲਈ। ਪੁਲਿਸ ਨੇ ਮੁਸਕਾਨ ਲੜਕੀ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ। ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦਾ ਕਹਿਣਾ ਕਿ ਇਸ ਪੂਰੀ ਇਨਵੈਸਟੀਗੇਸ਼ਨ ਦੇ ਦਰਮਿਆਨ ਕੀ ਕੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ, ਕਿਹੜੇ ਕਾਰਨ ਕਰਕੇ ਕੁੜੀਆਂ ਘਰੋਂ ਗਈਆਂ ਸੀ, ਉਹ ਪੂਰਾ ਮਾਮਲਾ ਕੁਝ ਦਿਨਾਂ ਬਾਅਦ ਪਤਾ ਚੱਲੇਗਾ। ਪਰ ਇਹ ਗੱਲ ਬਹੁਤ ਮਾੜੀ ਆ ਕਿ ਸਾਡੇ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਰਹੀ ਨਹੀਂ ਗਈ। ਬੱਚਿਆਂ ਵਿੱਚ ਕੀ, ਸਾਡੇ ਵੱਡਿਆਂ ਵਿੱਚ ਵੀ, ਕਿਸੇ ਵਿੱਚ ਵੀ ਅੱਜ ਕੱਲ੍ਹ ਦਾ ਮਾਹੌਲ ਅਜਿਹਾ ਹੋ ਗਿਆ ਕਿ ਸਹਿਣਸ਼ੀਲਤਾ ਖਤਮ ਹੁੰਦੀ ਜਾ ਰਹੀ ਆ।